ਇਲਾਕੇ ਦੇ ਵਿੱਚ ਵਾਰਦਾਤਾਂ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਚੌਕਸ ਹੈ। ਤਾਂ ਥਾਣਾ ਮਹਿਤਾ ਦੀ ਪੁਲਿਸ ਦੇ ਵੱਲੋਂ ਦੇਖ ਸਕਦੇ ਹਾਂ ਕਿ ਬੜੇ ਵੱਡੇ ਪੱਧਰ ਦੇ ਉੱਪਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਆਉਂਦੇ ਜਾਂਦੇ ਵਹੀਕਲਾਂ ਨੂੰ ਰੋਕ ਕੇ, ਪੁਲਿਸ ਮੋਟਰਸਾਈਕਲਾਂ ਨੂੰ ਰੋਕ ਕੇ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੀ ਸ਼ਨਾਖਤ ਕਰ ਰਹੀ ਹੈ। ਜਿਹੜੇ ਵਹੀਕਲਾਂ ਦੇ ਉੱਪਰ ਜ਼ਿਆਦਾ ਟ੍ਰਿਪਲ ਸਵਾਰੀ ਨੇ ਜਾਂ ਜਿਹੜੇ ਵਹੀਕਲਾਂ ਦੇ ਨੰਬਰ ਨਹੀਂ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਮੋਟਰਸਾਈਕਲ ਲੱਗੇ ਵੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਹੈ ਉਹ ਪੂਰੀ ਚੌਕਸੀ ਵਰਤ ਰਹੀ ਹੈ। ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਥਾਣੇ ਦੇ ਜਿਹੜੇ ਮੁੱਖ ਅਫਸਰ ਨੇ ਉਹ ਵੀ ਇੱਥੇ ਮੌਜੂਦ ਨੇ। ਸਰ, ਅੱਜ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਹਾਂਜੀ, ਮਾਨਯੋਗ ਸੀਨੀਅਰ ਅਫਸਰਾਂ ਦੇ ਹਦਾਇਤਾਂ ਅਨੁਸਾਰ, ਐਸਐਸਪੀ ਸਾਹਿਬ ਦੀਆਂ, ਡੀਆਈਜੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਚੈਕਿੰਗ ਕੀਤੀ ਜਾ ਰਹੀ ਹੈ। ਜਿੰਨੇ ਵੀ ਮਾੜੇ ਅਨਸਰ ਹੈ ਉਹਨਾਂ ਤੇ ਕਾਬੂ ਪਾਉਣ ਲਈ, ਸਖਤੀ ਨਾਲ ਨਜਿੱਠਣ ਲਈ ਅਸੀਂ ਜਿਹੜੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ, ਜਿਹੜੇ ਬਿਨਾਂ ਨੰਬਰੀ ਵਹੀਕਲ ਜਾਂ ਜਿਨ੍ਹਾਂ ਦੇ ਤਿੰਨ ਤਿੰਨ ਚੜ੍ਹ ਕੇ ਜਾਂਦੇ ਆ, ਮੂੰਹ ਬੱਧੇ ਆ, ਖਾਸ ਕਰਕੇ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਜੀ।
ਸਰ, ਆਮ ਤੌਰ ਤੇ ਹੀ ਵੇਖਿਆ ਜਾਂਦਾ ਕਿ ਜਦੋਂ ਮੋਟਰਸਾਈਕਲ ਜਾਂਦਾ ਤੇ ਕਈ ਵਾਰੀ ਉਹਨਾਂ ਨੂੰ ਨੰਬਰ ਪਲੇਟ ਜਿਹੜੀ ਪਿੱਛੇ ਨਹੀਂ ਹੁੰਦੀ ਜਾਂ ਉਹਨਾਂ ਦੇ ਉੱਤੇ ਨੰਬਰ ਨਹੀਂ ਲਿਖਿਆ ਹੁੰਦਾ।
ਇਸੇ ਕਰਕੇ ਅਸੀਂ ਚੈਕਿੰਗ ਕਰ ਰਹੇ ਹਾਂ ਕਿ ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾ ਰਹੀ ਕਿ ਜਿਹੜੀ ਹਾਈ ਸਿਕਿਉਰਿਟੀ ਪਲੇਟਾਂ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਨੇ, ਉਹ ਲਗਵਾਈਆਂ ਜਾਣ ਤੇ ਆਪਣੇ ਹੈਲਮਟ ਪਾ ਕੇ ਰੱਖੇ ਜਾਣ ਤੇ ਮਾਸਕ ਨਾ ਲਾਏ ਜਾਣ ਮੂੰਹਾਂ ਤੇ। ਅੱਜ ਕੱਲ੍ਹ ਜਿਹੜਾ ਵਾਰਦਾਤਾਂ ਹੋ ਰਹੀਆਂ, ਉਸ ਕਰਕੇ ਇਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਜੀ।
ਸਰ, ਪਿਛਲੇ ਦਿਨੀ ਦੇਖਣ ਦੇ ਵਿੱਚ ਆਇਆ ਕਿ ਇਲਾਕੇ ਦੇ ਵਿੱਚ ਕੁਝ ਗੁੰਡਾ ਅਨਸਰਾਂ ਦੇ ਵੱਲੋਂ ਗੋਲੀ ਵੀ ਚਲਾਈ ਜਾਂਦੀ ਹੈ, ਦੁਕਾਨਦਾਰਾਂ ਦੇ ਉੱਤੇ ਫਾਇਰ ਵੀ ਕੀਤੇ ਜਾਂਦੇ ਨੇ। ਕੁਝ ਉਸ ਚੀਜ਼ ਨੂੰ ਲੈ ਕੇ ਵੀ ਮੁਸਤੈਦੀ ਸਮਝੀ ਜਾ ਸਕਦੀ ਹੈ?
ਹਾਂਜੀ, ਉਸ ਦੇ ਵਿੱਚੋਂ ਅਸੀਂ ਦੋ ਵਾਰਦਾਤਾਂ ਟਰੇਸ ਕਰ ਲਈਆਂ ਨੇ। ਇੱਕ ਤੇ ਸਾਡੀ ਮੁਹਿੰਮ ਜਿਹੜੀ ਜਾਰੀ ਆ, ਉਹ ਵੀ ਟਰੇਸ ਹੋ ਜੂਗੀ, ਲਗਭਗ ਅਸੀਂ ਲੱਗ ਗਏ ਹਾਂ। ਇਸੇ ਕਰਕੇ ਅਸੀਂ ਕਰ ਰਹੇ ਹਾਂ ਕਿ ਉਸ ਵਿੱਚ ਵੀ ਜਿਹੜਾ ਬਿਨਾਂ ਨੰਬਰੀ ਮੋਟਰਸਾਈਕਲ ਵਰਤੇ ਗਏ ਸੀ ਤੇ ਮੂੰਹ ਬੰਨ੍ਹੇ ਗਏ ਸੀ, ਇਸ ਕਰਕੇ ਇਹਨਾਂ ਮਾੜੇ ਅਨਸਰਾਂ 'ਤੇ ਸਖਤੀ ਵਰਤੀ ਜਾ ਰਹੀ ਹੈ।
ਸਰ, ਕਿਸ ਤਰ੍ਹਾਂ ਦੇ ਜੀ ਇਹ ਲੋਕ ਜਿਹੜੇ ਨੇ ਤੁਸੀਂ ਵੇਖ ਰਹੇ ਹੋ, ਕੋਈ ਇਹ ਮੋਟਰਸਾਈਕਲ ਜਿਹੜੇ ਚੋਰੀ ਦੇ ਵੀ ਬਰਾਮਦ ਹੋ ਰਹੇ ਆ ਜਾਂ ਕਿਸੇ ਤਰੀਕੇ ਦੀ ਕੋਈ ਜਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਹੋਣ?
ਨਹੀਂ, ਜਿਹੜੇ ਹੁਣ ਅਸੀਂ ਆ ਚੈਕਿੰਗ ਕਰਕੇ ਫੜੇ, ਇਹਨਾਂ ਨੂੰ ਵਾਹਨ ਐਪ ਤੇ ਚੈੱਕ ਕੀਤਾ ਜਾਂਦਾ, ਨਾਲ ਇਹਨਾਂ ਦੀਆਂ ਆਈਡੀਆਂ ਪਾਇਸ ਤੇ ਚੈੱਕ ਕੀਤੀਆਂ ਜਾਂਦੀਆਂ। ਪ੍ਰੋਪਰ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਕਿ ਇਹਨਾਂ ਦੇ ਵਿੱਚ ਕੋਈ ਕ੍ਰਿਮੀਨਲ ਬੰਦਾ ਤਾਂ ਨਹੀਂਗਾ, ਕੋਈ ਭਗੌੜਾ ਤਾਂ ਨਹੀਂ ਗਾ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ ਜਾਂਦਾ ਜੀ।
ਆਮ ਤੌਰ ਤੇ ਵੇਖਿਆ ਜਾਂਦਾ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਆ ਉਹ ਆਪਣਾ ਮੂੰਹ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨੇ ਲਪੇਟਿਆ ਹੁੰਦਾ, ਕੋਈ ਉਹਨਾਂ ਦੇ ਉੱਤੇ ਵੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਬਿਨਾਂ ਵਜ੍ਹਾ ਮੂੰਹ ਬੰਨ੍ਹ ਕੇ ਨਾ ਫਿਰਿਆ ਜਾਵੇ। ਜੇ ਕਿਸੇ ਨੇ ਮੂੰਹ ਬੱਧਾ, ਉਹਦੇ ਕੋਲ ਡਾਕਟਰ ਦੀ ਪਰਚੀ ਹੋਣੀ ਚਾਹੀਦੀ ਹੈ ਕਿ ਜੇ ਉਹਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ, ਉਹਦੇ ਕੋਲ ਡਾਕਟਰ ਦੀ ਪਰਚੀ, ਅਦਰਵਾਈਜ਼ ਜੇ ਕਿਸੇ ਨੇ ਮੂੰਹ ਬੰਨ੍ਹਿਆ ਹੋਊਗਾ, ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਕਈ ਵਾਰੀ ਦੇਖਣ ਦੇ ਵਿੱਚ ਆਉਂਦਾ ਕਿ ਇਸ ਤਰ੍ਹਾਂ ਦੇ ਜਦੋਂ ਅਸੀਂ ਨੌਜਵਾਨ ਨੂੰ ਪੁਲਿਸ ਕੋਈ ਫੜਦੀ ਹੈ ਤਾਂ ਉਹਦੀ ਅਪਰੋਚ ਵੀ ਕਈ ਵਾਰੀ ਆ ਜਾਂਦੀ ਹੈ। ਕੁਛ ਇਸ ਤਰ੍ਹਾਂ ਦਾ ਵੀ ਤੁਹਾਨੂੰ ਫੇਸ ਕਰਨਾ ਪੈਂਦਾ ਹੈ ਕਿ ਵੀ ਨਹੀਂ, ਇਹਨੂੰ ਛੱਡ ਦਿਓ, ਕੋਈ ਜਿਹੜੇ ਇਲਾਕੇ ਦੇ ਲੋਕ ਆ ਉਹ ਵੀ ਕੋਈ ਟੈਲੀਫੋਨ ਕਰਦੇ ਆ?
ਨਹੀਂ ਜੀ, ਕਰਦੇ ਆ, ਲੇਕਿਨ ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ। ਇਸ ਕਰਕੇ ਕਿਸੇ ਦੇ ਨਾਲ ਵੀ ਨਰਮੀ ਨਹੀਂ ਵਰਤੀ, ਜਿਹੜਾ ਗਲਤ ਹੈ ਉਹਨੂੰ ਗਲਤੀ ਸਮਝਿਆ ਜਾਊ, ਉਹਦੇ ਖਿਲਾਫ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਇਹੋ ਜਿਹੇ ਜਿਹੜੇ ਗੁੰਡਾ ਅਨਸਰ ਲੋਕ ਆ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੁੱਖ ਧਾਰਾ ਦੇ ਵਿੱਚ ਆਓ, ਆਮ ਪਬਲਿਕ ਦੇ ਨਾਲ ਇਸ ਤਰ੍ਹਾਂ ਨਾ ਉਲਝੋ, ਪਬਲਿਕ ਦਾ ਸਹਿਯੋਗ ਦਿਓ, ਨਾ ਕਿ ਉਹਨਾਂ ਦੇ ਨਾਲ ਮਾੜਾ ਵਤੀਰਾ ਕਰੋ ਤੇ ਆਪਣੇ ਮੋਟਰਸਾਈਕਲਾਂ ਦੇ ਕਾਗਜ਼ ਆਪਣੇ ਕੋਲ ਰੱਖੋ, ਮੂੰਹ ਬੰਨ੍ਹ ਕੇ ਨਾ ਜਾਓ, ਸਹੀ ਤਰੀਕੇ ਨਾਲ ਜਿਹੜਾ ਕਿ ਵਰਤੋ ਜੀ।
ਤਾਂ ਬਿਲਕੁਲ ਤਸਵੀਰ ਸਾਹਮਣੇ ਵੇਖ ਸਕਦੇ ਹਾਂ ਕਿ ਇਹ ਤਸਵੀਰ ਜਿਹੜੀ ਹੈ ਇਹ amritsar ਤੋਂ ਕਸਬਾ ਮਹਿਤਾ ਚੌਂਕ ਨੂੰ ਆਉਂਦੀ ਹੈ। ਤਾਂ ਇਸ ਵਕਤ ਇੱਥੇ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਵੇਖੀ ਜਾ ਸਕਦੀ ਹੈ। ਪੁਲਿਸ ਦੇ ਵੱਲੋਂ ਇੱਕ ਵੱਡੀ ਜਿਹੜੀ ਇੱਥੇ ਚੈੱਕ ਪੋਸਟ ਜਿਹੜੀ ਉਹ ਬਣਾਈ ਗਈ ਹੈ, ਤਾਂ ਇਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜੀ ਚੈਕਿੰਗ ਉਹ ਕੀਤੀ ਜਾ ਰਹੀ ਹੈ। ਤਾਂ ਆਪਾਂ ਦੇਖ ਸਕਦੇ ਹਾਂ ਕਿ ਇਸ ਸਾਈਡ ਦੇ ਉੱਪਰ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਜਿਹੜੇ ਨੌਜਵਾਨ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਲਗਾ ਰਹੇ ਜਾਂ ਜਿਨ੍ਹਾਂ ਦੇ ਕੋਲ ਪੂਰੇ ਕਾਗਜ਼ਾਤ ਨਹੀਂ ਨੇ, ਜਿਨ੍ਹਾਂ ਨੇ ਆਪਣੇ ਮੂੰਹ ਨੌਜਵਾਨਾਂ ਨੇ ਰੁਮਾਲ ਦੇ ਨਾਲ ਜਾਂ ਕਿਸੇ ਕੱਪੜੇ ਦੇ ਨਾਲ ਢੱਕੇ ਹੋਏ ਨੇ, ਉਹਨਾਂ ਦੀ ਜਿਹੜੀ ਚੈਕਿੰਗ ਹੈ ਉਹ ਸਥਾਨਕ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਚੈਕਿੰਗ ਦਾ ਜਿਹੜਾ ਮੁੱਖ ਮਕਸਦ ਹੈ ਉਹ ਇਹ ਹੈ ਕਿ ਇਲਾਕੇ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਨੇ, ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ, ਉਸ ਚੀਜ਼ ਨੂੰ ਮੁੱਖ ਲੈ ਕਰਕੇ ਜਿਹੜਾ ਹੈ ਥਾਣਾ ਮਹਿਤਾ ਦੇ ਮੁੱਖ ਅਫਸਰ SHO Ajaypal Singh ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ, ਮਹਿਤਾ ਚੌਂਕ, amritsar.